ਕੁਟੀਆ 108 ਸੰਤ ਬਾਬਾ ਦਲੇਲ ਸਿੰਘ ਜੀ ਟੂਟੋਮਜਾਰਾ ਦੇ ਮੁੱਖ ਸੇਵਾਦਾਰ ਸੰਤ ਬਾਬਾ ਮੱਖਣ ਸਿੰਘ ਜੀ ਦਾ ਜਨਮ ਦਿਹਾੜਾ ਸਮੂਹ ਸੰਗਤਾਂ ਵੱਲੋਂ ਸੰਤ ਬਾਬਾ ਬਲਬੀਰ ਸਿੰਘ ਸ਼ਾਸਤਰੀ ਦੀ ਅਗਵਾਈ ਵਿੱਚ ਮਨਾਇਆ ਗਿਆ।
ਸਾਡੀ ਸਾਧੂਆਂ ਦੀ ਕੁੱਲੀ ਤੇਰੇ ਮਹਿਲਾਂ ਨਾਲੋਂ ਚੰਗੀ। ਜਲ ਮਰਦਾ
ਨਾਮ ਦੇ ਵਪਾਰੀ ਤੇਰੇ ਨਾਮ ਦੇ।
ਸਰਬ
ਸਰਬ ਸੂਖ ਹਰ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ।
ਆਪਣੀ ਮਹੱਤਤਾ ਹੈ, ਪਦ ਪ੍ਰਤਿਸ਼ਠਾ ਦੀ ਆਪਣੀ ਮਹੱਤਤਾ ਹੈ, ਪਰ ਜੀਵਨ ਵਿੱਚ ਜੇ ਮੈਂ ਨਾ ਹੋਵਾਂ ਤਾਂ ਸਮਝੋ ਸਭ ਜ਼ੀਰੋ ਹੈ। ਏਕੇ ਦੇ ਨਾਲ ਹਰ ਜ਼ੀਰੋ ਆਈ ਕੀਮਤ ਵਧਾ ਦਿੰਦੀ ਹੈ, ਪਰ ਜੇ ਬਦਕਿਸਮਤੀ ਨਾਲ ਏਕਾ ਹੀ ਭੁੱਲ ਜਾਓ ਤੇ ਸਮਝੋ ਸਭ ਜ਼ੀਰੋ। ਜਿਸ ਤਰ੍ਹਾਂ ਸਰੀਰ, ਇੰਦਰੀਆਂ, ਮਨ, ਬੁੱਧੀ ਸਭ ਹੋਣ, ਸਾਡੇ ਕੋਲ ਇੱਕ ਨਹੀਂ ਤਿੰਨ ਤਿੰਨ ਸਰੀਰ ਨੇ, ਤਿੰਨੇ ਸਰੀਰ ਹੋਣ ਪਰ ਇੱਕ ਆਤਮ ਤੱਤਵ ਤੋਂ ਬਿਨਾਂ ਇਹ ਅਧੂਰੇ ਨੇ। ਇਹ ਡੈਕੋਰੇਸ਼ਨ ਜਿੰਨੀ ਮਰਜ਼ੀ ਕਰ ਲਓ, ਪਰ ਜੇ ਵਿੱਚ ਕਰੰਟ ਨਹੀਂ ਤਾਂ ਉਹ ਬਿਊਟੀਫੁਲ ਨਹੀਂ ਲੱਗੀ।
ਇੱਕ ਵਾਰੀ ਆ ਜਾ ਤੈਨੂੰ ਵਾਸਤਾ ਈ ਪਿਆਰ ਦਾ, ਇੱਕ ਵਾਰੀ ਆ ਜਾ ਤੈਨੂੰ ਵਾਸਤਾ ਈ ਪਿਆਰ ਦਾ।
ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ, ਇੱਕ ਵਾਰੀ ਆ ਜਾ ਤੈਨੂੰ ਵਾਸਤਾ ਏ ਪਿਆਰ ਦਾ।
ਇੱਕ ਵਾਰੀ ਆ ਜਾ ਤੈਨੂੰ ਵਾਸਤਾ ਈ ਪਿਆਰ ਦਾ।
ਕਾਕਾ ਵੇ ਮਿੱਠੜੀ ਬੋਲੀ ਬੋਲ, ਗੁਰੂ ਜੀ ਕਦੋਂ ਆਵਣਗੇ।
ਕਾਕਾ ਵੇ ਮਿੱਠੜੀ ਬੋਲੀ ਬੋਲ, ਗੁਰੂ ਜੀ ਕਦੋਂ ਆਵਣਗੇ।
ਕਾਕਾ ਵੇ ਮਿੱਠੜੀ ਬੋਲੀ।
ਬੋਲ, ਗੁਰੂ ਜੀ ਕਦ ਆਵਣਗੇ? ਤੇਰੇ ਨਾਲ ਲਾਈ।
ਸੋਹਣੇ ਤੇਰੇ ਨਾਲ ਦੁਨੀਆ ਪਰਾਈ, ਦੁਨੀਆ ਪਰਾਈ।
ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ। ਬੱਲੇ ਬੱਲੇ ਜੀ, ਤੇਰੇ ਨਾਮ ਦੇ ਉੱਪਰ ਸੋਨਾ ਚਾਂਦੀ ਹੀਰੇ ਜਵਾਹਰ ਅਸੀਂ ਵਪਾਰ ਕਰਦੇ ਵੇ, ਸੰਤ ਮਹਾਂਪੁਰਸ਼ ਨਾਮ ਦਾ ਵਪਾਰ ਕਰਦੇ। ਅੱਜ ਕੱਲ੍ਹ ਸਤਨਾਮ
ਸ੍ਰੀ ਵਾਹਿਗੁਰੂ।
ਆਓ ਸੰਤਾਂ ਦਾ ਕਰਾਂ।
ਬ੍ਰਹਮ ਗਿਆਨੀ ਸ਼੍ਰੋਮਣੀ ਬਰਕਤ ਸ਼੍ਰੀਮਾਨ 1008 ਸੰਤ ਬਾਬਾ ਦਲੇਰ ਸਿੰਘ ਮਹਾਰਾਜ ਦੇ ਜਨਮ ਸਥਾਨ ਦੇ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਜਗਦੇਵ ਸਿੰਘ ਮੁਨੀ ਜੀ ਤੋਂ ਵਰਸਾਏ ਹੋਏ ਬੜੇ ਹਰਮਨ ਪਿਆਰੇ, ਬਹੁਤ ਹੀ ਪ੍ਰੇਮ ਵਾਲੇ ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਜੀ ਮੁੱਖ ਸੇਵਾਦਾਰ ਜੀ ਦਾ ਅੱਜ ਬੜੀ ਸ਼ਰਧਾ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਜਿੱਥੇ ਇਲਾਕੇ ਦੀਆਂ ਸੰਗਤਾਂ, ਸੰਤ ਸਮਾਜ, ਵਿਦੇਸ਼ਾਂ ਦੀਆਂ ਸੰਗਤਾਂ ਬਾਬਾ ਜੀ ਦਾ ਜਨਮ ਦਿਨ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਔਰ ਦਾਸ ਵੀ ਅੱਜ ਬਾਬਾ ਜੀ ਨੂੰ ਵਿਸ਼ੇਸ਼ ਕਰਕੇ ਵਧਾਈ ਦੇਣ ਵਾਸਤੇ ਮਹਾਰਾਜ ਜੀ ਦੇ ਅਸਥਾਨ ਤੇ ਪਹੁੰਚਿਆ ਹਾਂ। ਇਹ ਵੱਡੇ ਉਪਰਾਲੇ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਸ਼ਾਸਤਰੀ ਜੀ, ਜਿਹੜੇ ਸਮੇਂ-ਸਮੇਂ ਤੇ ਬਾਬਾ ਮੱਖਣ ਸਿੰਘ ਜੀ ਨੂੰ ਪਰ ਉਪਕਾਰਾਂ ਵਾਸਤੇ, ਚੰਗੇ ਕਾਰਜਾਂ ਵਾਸਤੇ ਪ੍ਰੇਰਣਾ ਕਰਦੇ ਹਨ, ਕਿਉਂਕਿ ਉਹਨਾਂ ਦਾ ਆਪਣਾ ਵੀ ਜੀਵਨ ਪਰ ਉਪਕਾਰ ਵਾਲਾ ਹੈ। ਕੀਰਤਨ ਦੇ ਨਾਲ, ਸ਼ਬਦ ਦੇ ਨਾਲ, ਸਮੇਂ-ਸਮੇਂ ਤੇ ਗੁਰਬਾਣੀ ਦੇ ਨਾਲ ਸਿੱਖ ਸੰਗਤਾਂ ਨੂੰ ਜੋੜਦੇ ਹਨ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਧਰਨੀ ਬਣਾਉਂਦੇ ਹਨ। ਮੈਂ ਜਿੱਥੇ ਸੰਤ ਬਾਬਾ ਮੱਖਣ ਸਿੰਘ ਜੀ ਨੂੰ ਉਹਨਾਂ ਦੇ ਜਨਮ ਦਿਨ ਦੀ ਵਧਾਈ ਦਿੰਦਾ ਹਾਂ, ਉੱਥੇ ਮੈਂ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਨੂੰ ਵੀ ਵਧਾਈ ਦਿੰਦਾ ਹਾਂ ਉਹਨਾਂ ਦੇ ਕਾਰਜਾਂ ਵਾਸਤੇ, ਉਹਨਾਂ ਦੇ ਪਰਉਪਕਾਰਾਂ ਵਾਸਤੇ। ਫਿਰ ਇੱਕ ਵਾਰ ਸੰਤ ਬਾਬਾ ਗੁਰਚਰਨ ਸਿੰਘ ਜੀ ਆਪਣੇ ਵੱਲੋਂ, ਆਪਣੀਆਂ ਸਿੱਖ ਸੰਗਤਾਂ ਵੱਲੋਂ, ਇਲਾਕੇ ਵੱਲੋਂ, ਵਿਦੇਸ਼ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਮਹਾਰਾਜ ਜੀ ਨੂੰ ਕਰੋੜਾਂ ਸਰ ਬਹੁਤ ਬਹੁਤ ਵਧਾਈਆਂ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ, ਸਤਿਗੁਰਾਂ ਤੋਂ ਵਰੋਸਾਏ ਮਹਾਂਪੁਰਸ਼ ਸ਼੍ਰੋਮਣੀ ਵਿਰਕਤ ਬ੍ਰਹਮਲੀਨ ਸ਼੍ਰੀਮਾਨ ਸੰਤ ਬਾਬਾ ਦਲੇਰ ਸਿੰਘ ਜੀ, ਜਨਮ ਅਸਥਾਨ ਨਿਰਮਲ ਕੁਟੀਆ ਟੂਟੋ ਮਜਾਰਾ ਵਾਲੇ, ਉਹਨਾਂ ਦੇ ਚਰਨ ਸੇਵਕ ਬ੍ਰਹਮਲੀਨ ਸ਼੍ਰੀਮਾਨ ਸੰਤ ਬਾਬਾ ਸਤਨਾਮ ਜੀ ਅਤੇ ਬ੍ਰਹਮਲੀਨ ਸ਼੍ਰੀਮਾਨ ਸੰਤ ਬਾਬਾ ਜਗਦੇਵ ਸਿੰਘ ਮੋਨੀ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਅੱਜ 21 ਅਪ੍ਰੈਲ ਦਿਨ ਐਤਵਾਰ 2024 ਨੂੰ ਨਿਰਮਲ ਕੁਟੀਆ ਟੂਟੋ ਮਜਾਰਾ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਜੀ ਦਾ ਪਾਵਨ ਪਵਿੱਤਰ ਜਨਮ ਦਿਹਾੜਾ ਦਾਸ ਬਲਵੀਰ ਸਿੰਘ ਅਤੇ ਨਿਰਮਲ ਕੁਟੀਆ ਛੰਭ ਵਾਲੀ ਪੰਡਵਾ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ, ਸੰਤ ਗੁਰਲਾਲ ਸਿੰਘ ਜੀ, ਸੰਤ ਬਾਬਾ ਬਲਵੀਰ ਸਿੰਘ ਜੀ ਹਰਿਆਣੇ ਭੁੰਗੇ ਵਾਲੇ, ਸੰਤ ਬਾਬਾ ਹਰਮਨਜੀਤ ਸਿੰਘ ਜੀ ਸਿੰਗੜੀਵਾਲ ਵਾਲੇ, ਸੰਤ ਬਾਬਾ ਹਰਮੇਲ ਸਿੰਘ ਜੀ ਹੁਸ਼ਿਆਰਪੁਰ ਵਾਲੇ, ਸੰਤ ਬਾਬਾ ਹਰਵਿੰਦਰ ਸਿੰਘ ਜੀ ਪ੍ਰੇਮ ਕੁਟੀਆ ਨਕੋਦਰ ਵਾਲੇ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਹਰੀਦਾਸ ਜੀ ਗੁਸਾਈਆਣਾ ਪੈਂਸਰੇ ਵਾਲੇ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਹਰੀਦਾਸ ਜੀ ਹਿਮਾਚਲ ਵਾਲੇ, ਸਾਡੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਰਵਿੰਦਰ ਦਾਸ ਜੀ ਖਾਨਪੁਰ ਊਨੇ ਵਾਲਿਆਂ ਵੱਲੋਂ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਹੈ। ਸਤਿਗੁਰ ਕਿਰਪਾ ਕਰਨ, ਮਹਾਂਪੁਰਸ਼ ਇਸੇ ਤਰ੍ਹਾਂ ਅਸਥਾਨ ਦੇ ਚੜ੍ਹਦੀ ਕਲਾ ਵਾਸਤੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਵਾਸਤੇ ਸੋਚ ਦਿੰਦੇ ਰਹਿਣ, ਵਿਚਾਰਾਂ ਦਿੰਦੇ ਰਹਿਣ। ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਅਤੇ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਦਾਸ ਬਲਵੀਰ ਸਿੰਘ ਵੱਲੋਂ, ਸਾਰੇ ਮਹਾਂਪੁਰਸ਼ਾਂ ਵੱਲੋਂ ਸਤਿਕਾਰਯੋਗ ਬਾਬਾ ਮੱਖਣ ਸਿੰਘ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਸਾਰੇ ਸਮਾਗਮ ਸਾਡੇ ਪਿਆਰ ਵਾਲੇ ਸਰਦਾਰ ਦਲਜੀਤ ਸਿੰਘ ਜੀ ਅਨੋਹਾ ਅਜਨੋਹਾ ਹੋਰ ਕਿੰਨੇ ਚੈਨਲਾਂ ਤੇ ਇਹ ਸਮਾਗਮ ਦਿੰਦੇ ਨੇ, ਇਹਨਾਂ ਦੇ ਵੀ ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।